ਉਹਨੂੰ ਅੱਜ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਆਵਾਜ਼ ਨਾ ਉਠਾਏ। ਸਰਕਾਰਾਂ ਦੇ ਅਗੇਂਸਟ ਬੋਲਦਾ ਸੀ, ਸਰਕਾਰਾਂ ਕੋਈ ਕੰਮ ਨਹੀਂ ਸੀ ਕਰਦਾ, ਉਹਨੂੰ ਬੋਲਦਾ ਰਹਿੰਦਾ ਸੀਗਾ। ਦਬਣ ਦੀ ਲੋੜ ਨਹੀਂ, ਪੂਰਾ ਮੈਂ ਉਹਨਾਂ ਦੇ ਨਾਲ ਸਾਥ ਦੇਵਾਂਗਾ, ਜਿੱਥੇ ਮਰਜ਼ੀ ਮੈਨੂੰ ਬੁਲਾ ਲੇ ਮੈਂ ਉਹਨਾਂ ਨਾਲ ਜਾਵਾਂਗਾ, ਮੈਨੂੰ ਜਦੋਂ ਮਰਜ਼ੀ ਬੁਲਾ ਲੇ। ਇਹ ਦੋ ਟਕੇ ਦੇ ਗੈਂਗਸਟਰ ਨਹੀਂ, ਇਹ ਗੋਲੀਆਂ ਗੋਲੀਆਂ ਮਾਰ ਕੇ ਸਾਡੇ ਮੇਰੇ ਕੋਲ ਕਿੰਨਾ ਥ੍ਰੈਟ ਸੀਗੇ, ਹੁਣ ਵੀ ਥ੍ਰੈਟ ਨੇ, ਮੈਂ ਡਰਦਾ ਡੁਰਦਾ ਨਹੀਂ ਹੈ ਰਿਹਾ। ਇਹ ਤਾਂ ਲੋਕ ਨਸ਼ੇੜੀ ਬੰਦੇ ਹੋਣ ਜਿਹੜੇ ਫਾਇਰ ਫੂਰ ਕਰਕੇ ਚਲੇ ਜਾਂਦੇ, ਨਸ਼ੇੜੀ ਬੰਦੇ ਹੀ ਹੁੰਦੇ ਆ, ਨਸ਼ਾ ਕਰਕੇ ਆਂਦੇ ਪਤਾ ਲੱਗਦੇ ਨੇ, ਕੋਈ ਦੱਸਿਆ ਜਾਂਦਾ ਨਹੀਂ, ਸਿਰਫ ਇਹ ਦੱਸਿਆ ਜਾਂਦਾ ਹੁਣ ਚੱਲਦਾ। ਜਿਹੜੇ ਵੀ ਗੈਂਗਸਟਰ ਨੇ ਇਹਦਾ ਘਰ ਘੁਰ ਨਹੀਂ ਚੱਲਦਾ, ਇਹ ਗੈਂਗਸਟਰ ਬਣ ਤਾਂ ਜਾਂਦੇ ਨੇ, ਇਹ ਪੈਸੇ ਲੋਕਾਂ ਤੋਂ ਮੰਗਦੇ ਨੇ ਕਿ ਫਿਰੌਤੀਆਂ ਦੇ ਦਿਓ, ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲੇ, ਨਹੀਂ ਤਾਂ ਮੇਰੇ ਹਿਸਾਬ ਨਾਲ ਤਾਂ ਗੁਰਦੁਆਰੇ 'ਚ ਲੰਗਰ ਲੂੰਗਰ ਖਾਂਦੇ ਹੋਣੇ, ਗੁਰਦੁਆਰਾ ਸਾਹਿਬ 'ਚ ਜਾਂ ਮੰਦਿਰ 'ਚ ਲੰਗਰ ਖਾਂਦੇ ਜਿਹੜੇ ਗੈਂਗਸਟਰ ਨੇ, ਜਿਹੜੇ ਗੈਂਗਸਟਰ ਦੋ ਟਕੇ ਦੇ ਗੈਂਗਸਟਰ ਬਣਦੇ ਲੋਕਾਂ।
ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਜੋ ਵੀ ਚੱਲ ਰਿਹਾ ਹੈ ਸਭ ਭਲੀ ਭਾਂਤ ਜਾਣਦੇ ਨੇ, ਕਿਉਂਕਿ ਸ਼ਰੇਆਮ ਨਿੱਤ ਗੋਲੀਆਂ ਚੱਲਦੀਆਂ ਨੇ, ਸ਼ਰੇਆਮ ਇਨਕਾਊਂਟਰ ਹੁੰਦੇ ਨੇ, ਪਰ ਪ੍ਰਸ਼ਾਸਨ ਲਗਾਤਾਰ ਆਪਣਾ ਕੰਮ ਕਰ ਰਿਹਾ ਹੈ, ਸਰਕਾਰਾਂ ਆਪਣਾ ਕੰਮ ਕਰ ਰਹੀਆਂ। ਤੁਹਾਨੂੰ ਦੱਸ ਦਈਏ ਕਿ ਤਾਜ਼ਾ ਘਟਨਾ ਮਾਨਸੇ ਦੇ ਵਿੱਚ ਸਾਹਮਣੇ ਆਈ ਹੈ, ਜਿੱਥੇ ਮਾਨਿਕ ਗੋਇਲ ਦੇ ਚਾਚਾ ਜੀ ਤੇ ਗੋਲੀਆਂ ਚੱਲੀਆਂ ਨੇ। ਮਾਏ ਮਾਨਿਕ ਗੋਇਲ ਉਹ ਸ਼ਖਸ ਜਿਹੜਾ ਅਕਸਰ ਹੀ ਗਰੀਬ ਲੋਕਾਂ ਦੇ ਹੱਕ ਦੀ ਆਵਾਜ਼ ਚੁੱਕਦਾ ਹੈ। ਸੋ ਸ਼ਰੇਆਮ ਗੋਲੀਆਂ ਚੱਲੀਆਂ ਨੇ ਉਹਨਾਂ ਦੇ ਚਾਚਾ ਜੀ ਦੀ ਦੁਕਾਨ ਤੇ। ਸੋ ਉਸੇ ਤੇ ਅੱਜ ਚਰਚਾ ਰਹੇਗੀ। ਸਾਡੇ ਨਾਲ ਸਿਮਰਜੀਤ ਸਿੰਘ ਮਾਨ ਮੌਜੂਦ ਰਹੇ। ਸੋ ਅਕਸਰ ਜਿਹੜੇ ਆਪਣੇ ਨਾਲ ਇਸ ਵਿਸ਼ੇ ਤੇ ਚਰਚਾ ਕਰਦੇ ਰਹਿੰਦੇ ਨੇ ਗੈਂਗਸਟਰਵਾਦ ਤੇ ਜਾਂ ਜਿੱਦਾਂ ਗੋਲੀਆਂ ਚੱਲਦੀਆਂ ਨੇ, ਸੋ ਅੱਜ ਇਸੇ ਤੇ ਆਪਾਂ ਚਰਚਾ ਕਰਾਂਗੇ। ਮਾਨ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਤੁਹਾਡਾ ਜੀ।
ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਸ ਤਰ੍ਹਾਂ ਦੇਖਿਆ ਜਾਂਦਾ ਬੀਤੀ ਕੱਲ ਕਿ ਮਾਨਸਾ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ, ਕੀ ਕਹਿਣਾ ਚਾਹੋਗੇ?
ਬਾਈ ਜੀ ਦੇਖੋ, ਇੱਕ ਸ਼ਹਿਰ ਐਡਾ ਵੱਡਾ ਸ਼ਹਿਰ ਹੋ ਕੇ ਮਾਨਸਾ ਸਿਟੀ ਦੇ ਵਿੱਚ ਗੋਲੀਆਂ ਚੱਲੀਆਂ, ਨਿੰਦਣਯੋਗ ਘਟਨਾ ਹੈ। ਜਿਵੇਂ ਕਿ ਦੇਖੋ, ਭਲੇ ਬਾਜ਼ਾਰ ਚੋਂ ਦੁਕਾਨ ਤੇ ਗੋਲੀਆਂ ਚਲਾ ਕੇ ਚਲੇ ਜਾਂਦੇ ਆ, ਉਹ ਬੰਦੇ ਹਾਲੇ ਤੱਕ ਅਰੈਸਟ ਨਹੀਂ ਕੀਤੇ, ਕਿੱਥੇ ਪਹੁੰਚ ਗਏ ਨੇ, ਕਿੱਥੋਂ ਹਥਿਆਰ ਆਉਂਦੇ ਨੇ, ਕਿੱਥੇ ਪ੍ਰਸ਼ਾਸਨ ਸੁੱਤਾ ਪਿਆ। ਕੱਲ ਦੇ ਬੰਦੇ ਅਰੈਸਟ ਨਹੀਂ ਹੋਏ, ਮੋਟਰਸਾਈਕਲ ਤੇ ਆ ਕੇ ਗੋਲੀਆਂ ਚਲਾ ਕੇ, ਔਰ ਮੋਟਰਸਾਈਕਲ ਦਾ ਨੰਬਰ ਵੀ ਹੋਊਗਾ, ਟਰੇਸ ਕਰ ਸਕਦੇ ਸੀ, ਕਿਉਂ ਨਹੀਂ ਟਰੇਸ ਕੀਤਾ ਅੱਜ, ਜਦ ਕਿ ਮਾਨਸਾ ਸਿਟੀ ਅੱਜ ਬੰਦ ਕੀਤੀ ਹੈ। ਬਾਕੀ ਉਹ ਬੰਦਾ ਇੱਕ ਇਦਾਂ ਦਾ ਮਸੀਹਾ ਸੀ, ਗਰੀਬਾਂ ਦੀ ਹੱਕ ਹੱਕ ਦੀ ਲੜਦਾ ਸੀ, ਗਰੀਬਾਂ ਦੀ ਆਵਾਜ਼ ਉਠਾਉਂਦਾ ਸੀਗਾ, ਉਹਨੂੰ ਅੱਜ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਆਵਾਜ਼ ਨਾ ਉਠਾਏ। ਸਰਕਾਰਾਂ ਦੇ ਅਗੇਂਸਟ ਬੋਲਦਾ ਸੀ, ਸਰਕਾਰਾਂ ਕੋਈ ਕੰਮ ਨਹੀਂ ਸੀ ਕਰਦਾ, ਉਹਨੂੰ ਬੋਲਦਾ ਰਹਿੰਦਾ ਸੀ, ਇਸ ਕਰਕੇ ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਡਰ ਜਾਏਗਾ।
ਤੁਹਾਨੂੰ ਕੀ ਲੱਗਦਾ ਕਿ ਮਾਨਿਕ ਗੋਇਲ ਦੇ ਚਾਚਾ ਜੀ ਤੇ ਗੋਲੀਆਂ ਚੱਲੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਯਾਨੀ ਗੋਇਲ ਸਾਹਿਬ ਨੂੰ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਉਹਨਾਂ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਨੇ, ਕਿਤੇ ਨਾ ਕਿਤੇ ਇੱਕ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਇਹ ਗੱਲ ਸੱਚ ਹੈ, ਉਹ ਟਾਰਗੇਟ ਕਰ ਰਹੇ ਨੇ ਕਿ ਇਹ ਡਰ ਜਾਣ, ਵੀ ਦੂਜੇ ਬੰਦੇ ਨੂੰ ਡਰਾਇਆ ਜਾਵੇ, ਮਾਪੇ ਨੂੰ ਡਰਾਇਆ ਜਾਵੇ, ਚਾਚੇ ਨੂੰ ਡਰਾਇਆ ਜਾਵੇ, ਚਾਚੇ ਨੂੰ, ਕਿ ਬੰਦਾ ਉਹ ਦਬ ਜਾਏਗਾ, ਕਿ ਡਰ ਜਾਏਗਾ। ਦਬਣ ਦੀ ਲੋੜ ਨਹੀਂ, ਪੂਰਾ ਮੈਂ ਉਹਨਾਂ ਦੇ ਨਾਲ ਸਾਥ ਦੇਵਾਂਗਾ, ਜਿੱਥੇ ਮਰਜ਼ੀ ਮੈਨੂੰ ਬੁਲਾ ਲੇ ਮੈਂ ਉਹਨਾਂ ਨਾਲ ਜਾਵਾਂਗਾ, ਮੈਨੂੰ ਜਦੋਂ ਮਰਜ਼ੀ ਬੁਲਾ ਲੇ। ਔਰ ਦੂਜੀ ਗੱਲ, ਇਹ ਜਿਹੜੇ ਬੰਦੇ ਆ ਨਾ ਗਿੱਦੜ ਧਮਕੀਆਂ ਦੇਣ ਨਾਲ ਡਰਨ ਦੀ ਲੋੜ ਨਹੀਂ, ਇਹ ਬੰਦਾ ਗਰੀਬਾਂ ਦੀ ਆਵਾਜ਼ ਚੱਕਦਾ, ਜ਼ਰੂਰ ਚੱਕੇ, ਇਹ ਜ਼ਰੂਰ ਆਪਣੀ ਮੰਜ਼ਿਲ ਤੇ ਪਹੁੰਚੇਗਾ, ਪਰ ਕੋਈ ਨਾ ਕੋਈ ਬੰਦਾ ਤਾਂ ਪੰਜਾਬ 'ਚ ਉੱਠੂਗਾ ਨਾ ਗਰੀਬਾਂ ਦੀ ਆਵਾਜ਼ ਚੱਕਣ ਵਾਲਾ। ਐਦਾਂ ਦਾ ਹੋਰ ਬਹੁਤ ਨੇ ਜਿਹੜੇ ਆਵਾਜ਼ ਚੱਕਦੇ ਨੇ, ਵਧੀਆ ਐਦਾਂ ਦੇ ਆਵਾਜ਼ ਚੱਕੇ ਤੇ ਮੈਂ ਉਹਨਾਂ ਦੇ ਨਾਲ ਖੜਾ। ਤੇ ਜਿਹੜੇ ਐਦਾਂ ਦੀਆਂ ਘਟੀਆ ਕਰਤੂਤਾਂ ਕਰਦੇ ਨੇ, ਜਿਵੇਂ ਕਿ ਕੋਈ ਵੀ ਗੈਂਗਸਟਰ ਹੈ, ਇਹ ਦੋ ਟਕੇ ਦੇ ਗੈਂਗਸਟਰ ਨਹੀਂ, ਇਹ ਗੋਲੀਆਂ ਗੋਲੀਆਂ ਮਾਰ ਕੇ ਡਰਾਉਣਾ- ਸਾਡੇ ਮੇਰੇ ਕੋਲ ਕਿੰਨਾ ਥ੍ਰੈਟ ਸੀਗੇ, ਆਹ ਹੁਣ ਵੀ ਥ੍ਰੈਟ ਨੇ। ਮੈਂ ਡਰਦਾ ਡੁਰਦਾ ਨਹੀਂ ਹੈ। ਕੋਈ ਵੀ ਬੰਦਾ ਡਰਨ ਦੀ ਲੋੜ ਨਹੀਂ ਪ੍ਰਸ਼ਾਸਨ ਦੇ ਧਿਆਨ ਚ ਕੋਈ ਨਹੀਂ, ਅੱਜ ਨਹੀਂ ਤਾਂ ਕੱਲ ਤਾਂ ਫੜੇ ਜਾਣਗੇ ਉਹ। ਮਾਨਸਾ ਸਿਟੀ ਅੱਜ ਬੰਦ ਕੀਤੀ, ਸ਼ਾਮ ਤੱਕ ਨਤੀਜਾ ਕੋਈ ਨਾ ਕੋਈ ਨਾ ਨਿਕਲੇਗਾ, ਅੱਜ ਨਹੀਂ ਤਾਂ ਕੱਲ ਫੜੇ ਜਾਣਗੇ ਉਹ। ਕੋਈ ਨਹੀਂ, ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਗਿਆ। ਜੇ ਨਾ ਪ੍ਰਸ਼ਾਸਨ ਨੇ ਕੰਮ ਕੀਤਾ, ਉੱਥੋਂ ਦੇ ਐਸਐਸਪੀ ਨੇ, ਪੁਲਿਸ ਨੇ, ਤਾਂ ਸਰਕਾਰ ਤਾਂ ਪਈ ਹੈ। ਸਰਕਾਰ ਨੇ ਕੀਤਾ ਤਾਂ ਫਿਰ ਸੈਂਟਰ ਤੱਕ ਜਾਵਾਂਗੇ, ਇਹੀ ਹੋ ਸਕਦਾ ਨਾ।
ਹੂੰ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਸ਼ਰੇਆਮ ਗੋਲੀਆਂ ਚੱਲਦੀਆਂ ਨੇ, ਧਮਕੀਆਂ ਦਿੱਤੀ ਜਾਂਦੀਆਂ, ਇਹ ਮਾਮਲਾ ਕਿੱਦਾਂ ਦਾ ਹੋ ਸਕਦਾ? ਕਿਉਂਕਿ ਹਾਲਾਂਕਿ ਉਹਨਾਂ ਵੱਲੋਂ ਬਿਆਨ ਸੀ, ਕਹਿੰਦੇ ਕਿ ਨਾ ਸਾਡੇ ਕੋਲ ਕੋਈ ਫੋਨ ਆਇਆ, ਨਾ ਧਮਕੀ ਭਰਿਆ, ਨਾ ਸਾਡੇ ਕੋਲ ਕਿਸੇ ਦੀ ਰੰਜਿਸ਼ ਸੀ। ਕੀ ਲੱਗਦਾ ਕਿ ਕੀ ਨਿਕਲ ਕੇ ਆ ਸਕਦਾ?
ਵੀਰੇ ਦੇਖੋ, ਦੋ ਚਾਰ ਲੋਕ ਹੁੰਦੇ ਨੇ ਸ਼ਰਾਰਤੀ ਜਿਹੜੇ ਐਦਾਂ ਦਾ ਕੰਮ ਕਰਕੇ ਚਲੇ ਜਾਂਦੇ, ਡਰਾਉਣ ਦੀ ਕੋਸ਼ਿਸ਼ ਕਰਦੇ ਕਿ ਉਹ ਬੰਦਾ ਵਧੀਆ ਕੰਮ ਕਰ ਰਿਹਾ ਸੀਗਾ ਤੇ ਅੱਜ ਉਹ ਬੰਦੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਤੇ ਨਾ ਕਿਤੇ ਲੱਗਦਾ ਕਿ ਕਿਸੇ ਨਾ ਕਿਸੇ ਬੰਦੇ ਦਾ ਹੱਥ ਜ਼ਰੂਰ ਹੋ ਸਕਦਾ ਪਿੱਛੇ, ਕਿ ਇਹਨਾਂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ ਕਿ ਉਹ ਪਿੱਛੇ ਹਟ ਜਾਏਗਾ। ਪਰ ਡਰਨ ਦੀ ਉਹਨਾਂ ਨੂੰ ਲੋੜ ਨਹੀਂ, ਆਪਾਂ ਪੂਰਾ ਪੰਜਾਬ ਉਹਨਾਂ ਦਾ ਸਾਥ ਦੇਵਾਂਗੇ ਜਦੋਂ ਤੱਕ ਉਹ ਬੰਦੇ ਅਰੈਸਟ ਨਹੀਂ ਹੁੰਦੇ। ਉਹਨੂੰ ਪੁੱਛਾਂਗੇ ਵੀ ਇਹਦੇ ਪਿੱਛੇ ਹੱਥ ਕਿਹਦਾ ਸੀ, ਕੌਣ ਕਰਵਾ ਰਿਹਾ। ਇਹ ਤਾਂ ਲੋਕ ਨਸ਼ੇੜੀ ਬੰਦੇ ਹੋਣੇ ਜਿਹੜੇ ਫੈਰ ਫੂਰ ਕਰਕੇ ਚਲੇ ਜਾਂਦੇ, ਨਸ਼ੇੜੀ ਬੰਦੇ ਹੀ ਹੁੰਦੇ ਆ, ਨਸ਼ਾ ਕਰਕੇ ਆਉਂਦੇ, ਪਤਾ ਲੱਗਦੇ ਨੇ, ਕੋਈ ਦੱਸਿਆ ਜਾਂਦਾ ਨਹੀਂ, ਸਿਰਫ ਇਹ ਦੱਸਿਆ ਜਾਂਦਾ ਹੋਣਾ ਕਿ ਤੁਸੀਂ ਉਹਨਾਂ ਦੇ ਘਰੇ ਗੋਲੀਆਂ ਚਲਾ ਦਿਓ, ਉਹ ਗੋਲੀਆਂ ਚਲਾ ਕੇ ਚੱਲੇ, ਉਹਨਾਂ ਦਾ ਕੰਮ ਹੀ ਸੀਗਾ ਡਰਾਉਣਾ। ਇਹਨੂੰ ਮੁੱਦਾ ਤਾਂ ਪਤਾ ਨਹੀਂ ਹੁੰਦਾ ਕਿਹੜੇ ਮੁੱਦੇ ਤੇ ਗੱਲ ਕੀਤੀ ਹੈ ਜਾਂ ਕੀ ਕੀ ਗੱਲ ਹੋਈ ਕੀ ਨਹੀਂ ਹੋਈ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸ਼ਰੇਆਮ ਗੋਲੀਆਂ ਚੱਲਦੀਆਂ ਨੇ, ਰੰਗਦਾਰੀ ਮੰਗੀ ਜਾਂਦੀ ਹੈ, ਕਲਾਕਾਰਾਂ ਤੇ ਯਾਨੀ ਘਰਾਂ ਤੇ ਗੋਲੀਆਂ ਚੱਲਦੀਆਂ, ਕਲਾਕਾਰਾਂ ਨੂੰ ਮਾਰ ਦਿੱਤਾ ਜਾਂਦਾ ਸਿਰਫ ਇੱਕ ਫਰੌਤੀਆਂ ਕਰਕੇ, ਤੁਹਾਨੂੰ ਕੀ ਲੱਗਦਾ ਕਿ ਅੱਜ ਪੰਜਾਬ ਦਾ ਮਾਹੌਲ ਕਿੱਦਾਂ ਦਾ ਬਣਿਆ ਹੋਇਆ?
ਬਾਈ ਜੀ ਦੇਖੋ, ਪੰਜਾਬ 'ਚ ਤਿੰਨ ਚਾਰ ਮਹੀਨੇ ਤੋਂ ਸਰਚ ਦੇਖੋ ਤੁਸੀਂ ਪਿੱਛੇ ਜਾ ਕੇ, ਗੈਂਗਸਟਰਾਂ ਨੇ ਨੱਕ 'ਚ ਦਮ ਲਿਆਂਦਾ ਵਾ ਪੰਜਾਬ 'ਚ ਦਾ। ਕਦੇ ਵਪਾਰੀ ਦੇ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਜਾਂਦਾ, ਉਹਨਾਂ ਦੀ ਕੋਈ ਗੱਲ ਨਹੀਂ ਮੰਨਦਾ। ਕਦੇ ਗੈਂਗਸਟਰਾਂ ਜਿਹੜੇ ਸਿੰਗਰ ਹੈ, ਗੈਂਗਸਟਰ ਇਹਨਾਂ ਦਾ ਤਾਂ ਫਰੌਤੀਆਂ ਮੰਗਦੇ ਨੇ, ਇਹਨਾਂ ਦਾ ਘਰ ਨਹੀਂ ਚੱਲਦਾ। ਜਿਹੜੇ ਵੀ ਗੈਂਗਸਟਰ ਇਹਨਾਂ ਦਾ ਘਰ ਘੁਰ ਨਹੀਂ ਚੱਲਦਾ। ਇਹ ਗੈਂਗਸਟਰ ਬਣ ਤਾਂ ਜਾਂਦੇ ਨੇ, ਇਹ ਪੈਸੇ ਲੋਕਾਂ ਤੋਂ ਮੰਗਦੇ ਨੇ, ਗਰੀਬ ਬੰਦਿਆਂ ਤੋਂ ਹੀ ਪੈਸਾ ਇਕੱਠਾ ਕਰਦੇ ਨੇ ਜਾਂ ਸਿੰਗਰਾਂ ਤੋਂ ਪੈਸਾ ਇਕੱਠਾ। ਜਿਹੜੇ ਇਹਨਾਂ ਦੀ ਗੱਲ ਮੰਨ ਲੈਂਦਾ ਉਹਨੂੰ ਤਾਂ ਛੱਡ ਦਿੰਦੇ, ਜਿਹੜਾ ਨਹੀਂ ਮੰਨਦਾ ਉਹਨੂੰ ਗੋਲੀਆਂ ਮਾਰ ਕੇ ਡਰਾ ਦਿੰਦੇ। ਇੱਕ ਸਿੰਗਰ ਹੋਰ ਸੀ ਜਿਹਨੇ ਜੀਰਕਪੁਰ ਕੰਪਲੇਂਟ ਦਰਜ ਕਰਾਈ ਆ, ਉਹ ਧਾਰਮਿਕ ਗਾਣੇ ਗਾਉਂਦਾ ਮੁੰਡਾ, ਕਿ ਨਾਂ ਨਹੀਂ ਮੈਨੂੰ ਚੇਤਾ ਉਹਦਾ ਕੁਛ, ਹਾਂ ਇਦਾਂ ਦਾ ਨਾਂ ਏ, ਤੇ ਉਹਨੂੰ ਵੀ ਡਰਾਇਆ ਗਿਆ, ਉਹ ਤੋਂ ਵੀ ਫਰੋਤੀ ਮੰਗਦੇ ਆ ਕਿ ਫਰੋਤੀਆਂ ਦੇ ਦਿਓ, ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲੇ।
ਹੰਸਰਾਜ।
ਨਹੀਂ ਤਾਂ ਮੇਰੇ ਹਿਸਾਬ ਨਾਲ ਤਾਂ ਗੁਰਦੁਆਰੇ 'ਚ ਲੰਗਰ ਲੰਗਰ ਖਾਂਦੇ ਹੋਣੇ, ਗੁਰਦੁਆਰਾ ਸਾਹਿਬ 'ਚ ਜਾਂ ਮੰਦਿਰ 'ਚ ਲੰਗਰ ਖਾਂਦੇ ਜਿਹੜੇ ਗੈਂਗਸਟਰ ਨੇ। ਜਿਹੜੇ ਗੈਂਗਸਟਰ ਦੋ ਟਕੇ ਦੇ ਗੈਂਗਸਟਰ ਬਣਦੇ, ਲੋਕਾਂ ਦੇ ਘਰਾਂ ਦੇ ਕਬਜ਼ੇ ਕਰਕੇ ਰੱਖੇ, ਗੈਂਗਸਟਰ ਕੋਈ ਨਹੀਂ ਹੈਗੇ। ਜੇ ਗੈਂਗਸਟਰ ਹੋਣਾ ਆਪਣੇ ਦਮ ਤੇ ਜੀਣ, ਲੋਕਾਂ ਦੇ ਫਰੋਤੀਆਂ ਕਿਉਂ ਮੰਗਦੇ ਆ? ਇਹਨਾਂ ਦੇ ਮਾਪੇ ਦਾ ਕੋਈ ਗੁਜ਼ਾਰਾ ਨਹੀਂ ਚੱਲਦਾ ਹੋਣਾ ਮੇਰੇ ਹਿਸਾਬ ਨਾਲ ਤਾਂ ਇਹੀ ਕਹਿ ਸਕਦੇ ਆ।
ਅੱਛਾ, ਜਿਸ ਤਰ੍ਹਾਂ ਹਥਿਆਰਾਂ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਹਾਲਾਂਕਿ ਪੰਜਾਬ ਦੇ ਵਿੱਚ ਹੁਣ ਦੇਖਿਆ ਜਾਂਦਾ ਹੈ ਕਿ ਸ਼ਰੇਆਮ ਗੋਲੀਆਂ ਚੱਲਦੀਆਂ, ਹਥਿਆਰਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਹਰ ਕਿਸੇ ਕੋਲ ਜਿਸ ਤਰ੍ਹਾਂ ਦੇਖ ਲਈਏ ਕਿ ਹਥਿਆਰ ਚੱਕੀ ਫਿਰਦਾ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਤੇ, ਜਿੱਥੇ ਦੇਖਦੇ ਨੇ ਗੋਲੀ ਮਾਰ ਦਿੰਦੇ, ਕਿਉਂਕਿ ਅੱਜ ਪੰਜਾਬ ਦੇ ਲੋਕ ਵੀ ਕਿਤੇ ਨਾ ਕਿਤੇ ਡਰੇ ਹੋਏ ਨੇ, ਵਪਾਰੀ ਭਰਾ ਵੀ ਕਾਫੀ ਇਸ ਲੈਵਲ ਤੇ ਪਹੁੰਚੇ ਹੋਏ ਨੇ। ਕਿਤੇ ਨਾ ਕਿਤੇ ਅੱਜ ਕਹਿੰਦੇ ਨੇ ਕਿ ਕਦ ਕੌਣ ਗੋਲੀ ਮਾਰ ਜੇ, ਕੁਝ ਨਹੀਂ ਪਤਾ।
ਦੇਖੋ ਜੀ, ਜਿਹੜੇ ਤਾਂ ਲਾਇਸੈਂਸੀ ਹਥਿਆਰ ਹੁੰਦੇ ਨੇ ਉਹ ਪ੍ਰਸ਼ਾਸਨ ਦੇ ਧਿਆਨ ਚ ਹੁੰਦੇ ਨੇ। ਦੇਖੋ, ਕੋਈ ਉਹ ਲੋਕ ਕੋਈ ਫੁਕਰਪੰਤੀ ਨਹੀਂ ਕਰਦਾ ਹੋਣਾ, ਮੇਰੇ ਹਿਸਾਬ ਨਾਲ ਤਾਂ ਬੰਦ ਹੋਇਆ ਵਾ ਸਾਰੇ ਹੀ। ਕੋਈ ਜੋ ਲਾਇਸੈਂਸੀ ਹਥਿਆਰ ਦੀ ਕੋਈ ਪੋਸਟ ਪਾਉਂਦਾ ਸੀ, ਉਹ ਅੱਜ ਕੱਲ੍ਹ ਬੈਨ ਹੋ ਗਿਆ, ਤੁਹਾਨੂੰ ਵੀ ਪਤਾ ਹੀ ਜੇ ਕਾਰਵਾਈ ਹੁੰਦੀ ਹੈ। ਬਟ ਲੇਕਿਨ ਜਿਹੜੇ ਦੋ ਨੰਬਰ ਦੇ ਅਸਲਾ, ਇਹ ਕਿਤੇ ਨਾ ਕਿਤੇ ਸਾਡੀ ਇੰਟੈਲੀਜੈਂਸ ਦੀ ਨਕਮੀ ਹੈ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜਾਂ ਕਿੱਥੋਂ ਹਥਿਆਰ ਆ ਰਹੇ ਨੇ, ਕਿੱਥੋਂ ਕਿਆ ਆ ਰਹੇ, ਸਾਡੀ ਸੀਆਈਡੀ ਕਿੱਥੇ ਚਲੇਗੀ, ਸਾਡੇ ਇੰਟੈਲੀਜੈਂਸ ਕਿੱਥੇ, ਆਈ ਬੀ ਕਿੱਥੇ ਹੈ, ਜੋ ਵੀ ਸਿਸਟਮ ਹੈ ਉਹ ਕਿੱਥੇ ਚਲੇਗੀ। ਉਹਨਾਂ ਨੂੰ ਪਤਾ ਹੋਣਾ ਕਿੱਥੋਂ ਬਾਰਡਰ ਪਾਰ ਤੋਂ ਹੀ ਹਥਿਆਰ ਆ ਸਕਦੇ ਨੇ, ਕਿੱਥੋਂ ਆ ਰਹੇ ਹੈ। ਇਨਕੁਆਰੀ ਦੀ ਪੁਸ਼ਟੀ ਜ਼ਰੂਰ ਹੋਣੀ ਚਾਹੀਦੀ ਹੈ। ਤੇ ਕਿਤੇ ਨਾ ਕਿਤੇ ਲੱਗਦਾ ਕਿ ਗੈਂਗਸਟਰਾਂ ਨੇ ਪੂਰਾ ਇਸ ਟਾਈਮ ਇਦਾਂ ਦਾ ਮਾਹੌਲ ਪੈਦਾ ਕਰਤਾ ਕਿ ਲੋਕ ਜਿਹੜੇ ਬਿਜ਼ਨਸਮੈਨ ਹੈ ਉਹ ਬਿਜ਼ਨਸ ਕਰਨ ਵਿਦੇਸ਼ਾਂ 'ਚ ਚਲੇ ਗਏ ਨੇ, ਕਿ ਸਾਤੋਂ ਇੱਥੇ ਇੰਡੀਆ 'ਚ ਤਾਂ ਫਿਰੌਤੀਆਂ ਮੰਗਣੀਆਂ ਸ਼ੁਰੂ ਕਰਤੀਆਂ ਲੋਕਾਂ ਨੇ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਅੱਜ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਕਿਹੜੇ ਰਾਹ ਵੱਲ ਜਾ ਰਿਹਾ, ਇਹ ਸਭ ਜਾਣਦੇ ਹੀ ਨੇ ਕਿ ਜਿਸ ਤਰੀਕੇ ਨਾਲ ਤਾਜ਼ਾ ਘਟਨਾ ਮਾਨਸੇ ਦੇ ਵਿੱਚੋਂ ਸਾਹਮਣੇ ਆਈ ਹੈ, ਸੋ ਉਸ ਤੇ ਚਰਚਾ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।